ਦੇ ਵੇੜੇ ਮਸਤ ਬਣਾ ਦੇਣਗੇ ਬੀਬਾ, ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ,
ਨਾ ਜਾਈ ਮਸਤਾਂ
ਵੇੜੇ ਮਸਤ ਬਣਾ ਦੇਣਗੇ ਬੀਬਾ।
ਮੈਂ ਇਸ ਸੱਜਣ ਬਾਰੇ ਸੁਣਿਆ ਹੈ, ਮੈਂ ਇਹਨਾਂ ਨੂੰ ਜਾਣਦਾ ਹਾਂ ਤੇ ਤੁਸੀਂ ਮੈਨੂੰ ਪਤਾ ਇਹਨਾਂ ਨੂੰ ਬਹੁਤ ਪਿਆਰ ਕਰਦੇ ਹੋ। ਉਸ ਦਿਨ ਨਕੋਦਰ ਵੀ ਪਰਸੋਂ ਚੌਥ ਦੀ ਗੱਲ ਹੈ, ਤੁਸੀਂ ਆਏ ਸੀ ਉੱਥੇ, ਤੁਸੀਂ ਆਏ ਸੀ ਉੱਥੇ। ਸੋ ਮੇਰੇ ਵੱਲੋਂ ਵੀ ਇਸ ਭਰਾ ਲਈ ਬਹੁਤ ਬਹੁਤ ਪਿਆਰ। ਜਿੰਨਾ ਕੁ ਮੈਂ ਜਾਣਿਆ, ਮੈਨੂੰ ਲੱਗਦਾ ਵੀ ਜਿਹੜੇ ਜਿੰਨਾ ਚ ਵਿੰਗਵਾਲ ਨਹੀਂ ਨਾ ਹੁੰਦਾ ਕੋਈ, ਹਨਾ, ਸਿੱਧੇ ਜੇ, ਸੱਚੇ ਜੇ, ਸਾਫ਼ ਜੇ, ਇਹ ਇਹ ਉਹਨਾਂ ਇਨਸਾਨਾਂ ਚੋਂ ਇੱਕ ਇਨਸਾਨ ਹੈ ਸੋ Sonu sito wala। ਸੋ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਤੁਹਾਡੇ ਲਈ, ਬਹੁਤ ਬਹੁਤ ਪਿਆਰ ਤੁਹਾਡੇ ਲਈ। ਚੰਗਾ ਚੰਗਾ ਚੰਗਾ, ਬਸ ਬਸ ਯਾਰ, ਤੂੰ ਭਰਾ ਹੈ ਸਾਡਾ, ਤੂੰ ਭਰਾ ਹੈ ਸਾਡਾ। ਆ ਜਾ, ਬਹਿ ਜਾ ਇੱਥੇ, ਸੁਣ ਕੇ ਜਾ। ਹਾਂ, ਇੱਕ ਗੀਤ ਹੋਰ ਗਾਉਣੇ।
ਬੇਨਤੀ ਹੈ ਮੇਰੀ, ਜਿਹੜੇ ਤੁਹਾਡੇ ਨਾਲ ਰਹਿੰਦੇ ਨੇ, ਮੈਨੂੰ ਦਿਲੋਂ ਇੱਕ ਤਕਲੀਫ ਹੁੰਦੀ ਹੈ। ਹੁਣ ਵੀਰ ਛਾਇਆ ਪਿਆ ਪੂਰੇ ਸੰਸਾਰ ਦੇ ਵਿੱਚ, ਬਹੁਤ ਕੁਝ ਮਿਲ ਰਿਹਾ ਤੇ ਬਹੁਤ ਕੁਝ ਮਿਲਣਾ ਵੀ ਹੈ, ਪਰ ਇਹਦੀ ਸਿਹਤ ਦਾ ਜ਼ਿਆਦਾ ਖਿਆਲ ਰੱਖਿਓ। ਬਸ ਇੰਨੀ ਕੁ ਜ਼ਿੰਮੇਵਾਰੀ ਹੈ ਤੁਹਾਡੀ। ਜ਼ਿਆਦਾ ਖਾਣ ਪੀਣ ਚ ਵੀਰ ਦਾ ਬਸ ਧਿਆਨ ਰੱਖਿਆ ਕਰੋ। ਮਾਲਕ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ। ਮੇਰੀਆਂ ਦੁਆਵਾਂ ਨੇ ਰਾਜੇ ਤੇਰੇ ਨਾਲ।
ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤਾਂ ਬਾਬਾ ਜੀ ਨੂੰ, ਪ੍ਰੀਤੀ ਜੀ ਨੂੰ ਮੇਰੇ ਵੱਲੋਂ ਸਲਾਮ ਅਲੈਕੁਮ। ਬਾਬਾ ਮੰਗਾ ਜੀ ਨੂੰ ਵੀ, ਸਾਈਂ ਜੀ ਨੂੰ ਵੀ ਸਲਾਮ ਅਲੈਕੁਮ ਮੇਰੇ ਵੱਲੋਂ। ਕਰਨੈਲ ਵਾਲਿਓ, ਕੀ ਹਾਲ ਚਾਲ ਆ ਭਰਾ? ਕੈਮ ਸ਼ੈਮ ਜੋ। ਕਰਨੈਲ ਵਾਲਿਓ, ਕੀ ਹਾਲ ਚਾਲ ਆ? ਕਿਹੜਾ ਸੁਣਨਾ ਵੀਰੇ, ਤੁਸੀਂ ਦੱਸੋ? ਮੂਸੇ ਵਾਲੇ ਦਾ? ਚਲੋ ਠੀਕ ਹੈ। ਉਹ ਤੇਰੇ ਕੀਆਂ ਸਾਲਾਂ ਦੇ ਤੇਰੇ ਜੱਟ ਨੂੰ ਉਹ ਬਾਈ ਬਾਈ ਕਹਿੰਦੀ ਦੁਨੀਆ। ਉਹ ਤੇਰੇ ਕੀਆਂ ਸਾਲਾਂ ਦੇ ਤੇਰੇ ਜੱਟ ਨੂੰ ਉਹ ਬਾਈ ਬਾਈ ਕਹਿੰਦੀ ਦੁਨੀਆ। ਉਹ ਤੇਰੇ ਕੀਆਂ ਸਾਲਾਂ ਦੇ ਤੇਰੇ ਜੱਟ ਨੂੰ ਉਹ ਬਾਈ ਬਾਈ ਕਹਿੰਦੀ ਦੁਨੀਆ। ਹਾਂਜੀ ਜੀ ਵੀਰੇ, ਆਪਣੇ Kanwar Grewal ਦਾ ਭਰਾ ਦਾ ਧੰਨਵਾਦ ਤੇ ਪੰਜਾਹ ਹਜ਼ਾਰ ਰੁਪਈਆ ਤੇ ਵੀਰ ਦੇ ਕੇ ਗਿਆ। ਯਾਰ ਲਵ you ਭਰਾ Kanwar Grewal ਨੂੰ। ਪੰਜਾਹ ਹਜ਼ਾਰ ਲੱਖ ਰੁਪਈਆ ਦੇ ਗਿਆ ਗਿਆ ਵੀਰ ਆਪ ਨੂੰ। ਹੋ ਮਸਤ ਬਣਾ ਦੇਣਗੇ ਬੀਬਾ, ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਉਹ ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਧੰਨਵਾਦ ਵੀਰੇ, thank you. Karnail ਵਾਲਿਆਂ ਦਾ ਭਰਾਵਾਂ ਦਾ ਧੰਨਵਾਦ, ਵੀਰਾਂ ਦਾ, ਪ੍ਰੀਤੀ ਮਾਈ ਜੀ ਦਾ ਧੰਨਵਾਦ।
ਆਇਆ ਸੋਨੂ। ਫਿਰਦੀ ਜਿਹਦੇ ਲਈ
ਸ਼ਿੰਗਾਰਾ ਮਾਰਦੀ,
ਫਿਰਦੀ ਜਿਹਦੇ ਲਈ ਰੂਪ ਨੂੰ ਸ਼ਿੰਗਾਰਦੀ, ਰੂਪ ਨੂੰ ਸ਼ਿੰਗਾਰਦੀ,
ਉਹ ਰੂਪ ਨੂੰ ਤਾਂ ਸ਼ਿੰਗਾਰਦੀ,
ਸ਼ਾਹ ਅਲੀ ਬਿਨਾ ਬਿੰਦ ਵੀ ਨਾ ਸਾਰਦੀ।
ਉਹ ਸੁਣ ਲੈਂਦੇ ਹੋ।
ਸ਼ਾਹ ਅਲੀ ਬਿਨਾ ਬਿੰਦ ਵੀ ਨਾ ਸਾਰਦੀ।
ਉਹ ਛਾ ਬਿਨਾ ਹਮੀ ਤਾਂ ਨਹੀਂ ਅਲੀ ਤੋਂ ਨਾ ਸਾਰਦੀ।
ਰਹਿ ਗਏ ਨੱਤ ਪਿੰਡ ਦੇ ਸਕੀਮਾਂ ਕੱਢਦੇ, ਆ ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ।
ਸੁਣ ਕੇ
ਗੋਲੀ ਮਾਰੋ ਇਹੋ ਜਿਹੇ।
ਮੈਂ ਦੇਖਦਾ ਤੈਨੂੰ ਫੋਨ ਬਹੁਤ ਗਲਤ ਕਰਦੇ ਕਈ, ਉਹਨਾਂ ਲਈ ਕਹਦੇ ਫਿਰ ਇੱਕ ਵਾਰੀ ਗੋਲੀ ਮਾਰੋ ਇਹੋ ਜਿਹੇ।
ਬਨੌਟੀ ਯਾਰ ਨੂੰ ਇਹੋ ਜਿਹੇ ਨੂੰ।
ਗੋਲੀ
ਹੋ ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ।
ਉਹ ਬਨੌਟੀ ਗਾਂ ਤੋਂ ਹੀ ਉਹ ਆ ਮੈਂ ਆ ਬੁਲਾਉਣਾ।
ਹੋ ਪਿੱਠ ਵਿੱਚ ਜਾ ਕੇ ਜਿਹੜੇ ਛੁਰਾ ਮਾਰਦੇ, ਹੋ ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ।